ਦੋਸਤੋ, ਆਹ ਮੁੰਡਿਆਂ ਨੇ ਮੰਨ ਲਾ ਪੁਰਾਣਾ ਸੱਭਿਆਚਾਰ ਯਾਦ ਕਰਵਾਤਾ, ਕਿਉਂਕਿ ਅੱਜ ਤੋਂ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਲੋਕ ਜਦੋਂ ਵਿਆਹ ਸ਼ਾਦੀਆਂ ਜਾਂਦੇ ਸੀ ਤਾਂ ਉਦੋਂ ਐ ਕੁੜਤਿਆਂ ਦੇ ਨਾਲ ਚਾਦਰੇ ਬੰਨ੍ਹ ਕੇ ਪੂਰੀ ਮੰਨ ਲਾ ਸ਼ਾਨੋ ਸ਼ੌਕਤ ਨਾਲ ਜਾਂਦੇ ਸੀ। ਇਹ ਮੁੰਡੇ ਵੀ ਮੰਨ ਲਓ ਵਿਆਹ 'ਤੇ ਜਾ ਰਹੇ ਸੀ ਤਾਂ ਇਹਨਾਂ ਮੁੰਡਿਆਂ ਨੇ ਸਕੀਮ ਬਣਾਈ ਵੀ ਆਪਾਂ ਕੁੜਤੇ ਦੇ ਨਾਲ ਚਾਦਰੇ, ਬਾਪੂ ਵਾਲਾ ਚਾਦਰਾ ਕੱਢਿਆ ਇੱਕ ਮੁੰਡੇ ਨੇ, ਦੇਖਿਆ ਤਾਂ ਫਿਰ ਸਾਰਿਆਂ ਨੇ ਇੱਕੋ ਜਿਹੇ ਚਾਦਰੇ ਬਣਾਏ, ਕੁੜਤੇ ਪਾ ਕੇ, ਕੈਂਠੇ ਪਾ ਕੇ, ਤੇ ਇਹਨਾਂ ਨੇ ਪੁਰਾਣਾ ਸੱਭਿਆਚਾਰ ਆਹ ਦੇਖੋ ਕਿਵੇਂ ਝਲਕਦਾ, ਕਿੰਨੇ ਸੋਹਣੇ ਲੱਗਦੇ ਆ ਮੁੰਡੇ, ਕਿੰਨਾ ਸੋਹਣਾ ਸੀ ਉਹ ਚੀਜ਼ਾਂ ਸਮਾਂ, ਆਪਣਾ ਸਮਾਂ। ਲੋਕ ਸ਼ੌਂਕ ਐਂ ਪੂਰੇ ਕਰਦੇ ਸੀ, ਕਿਉਂਕਿ ਅੱਜ ਕੱਲ੍ਹ ਕੀ ਹੈ ਆ ਕੋਈ ਨਵੇਂ ਫੈਸ਼ਨ ਦੇ ਜ਼ਮਾਨੇ ਨੇ ਇਹ ਸ਼ੌਂਕ ਆਪਣੇ ਸਾਰੇ ਅਲੋਪ ਕਰਤੇ। ਇਹ ਵਿਰਸਾ ਸੀ ਆਪਣਾ। ਲੋਕ ਪਹਿਲਾਂ ਗੱਡਿਆਂ 'ਤੇ, ਬੋਤੀਆਂ 'ਤੇ, ਘੋੜੀਆਂ 'ਤੇ ਐਂ ਜਾਂਦੇ ਸੀ ਵਿਆਹ, ਚਾਦਰੇ ਕੁੜਤੇ ਪਾ ਕੇ, ਕੈਂਠੇ ਪਾ ਕੇ, ਅਤੇ ਬਾਕੀ ਅਲੱਗ ਹੀ ਠੁੱਕ ਹੁੰਦੀ ਸੀ। ਅਤੇ ਉਹ ਚੀਜ਼ਾਂ ਪੁਰਾਣੀ ਆ ਲੱਗਦੀ ਆ, ਮੁੰਡਿਆਂ ਕਨੀ ਦੇਖ ਕੇ ਝਲਕਦੇ ਆ ਸੱਭਿਆਚਾਰ। ਅਤੇ ਇਹ ਚੀਜ਼ਾਂ ਆਪਾਂ ਨੂੰ ਦੁਬਾਰਾ ਮੰਨ ਲਾ ਜੇ ਆ ਜਾਣ ਤਾਂ ਕਿੰਨਾ ਸੋਹਣਾ ਲੱਗੇ ਪਹਿਰਾਵਾ ਆਪਣਾ। ਆਪਾਂ ਫੈਸ਼ਨ ਦੇ ਜ਼ਮਾਨੇ ਦੇ ਵਿੱਚ ਆਪਣਾ ਪਹਿਰਾਵਾ ਭੁੱਲ ਚੁੱਕੇ ਹਾਂ। ਜੇ ਵੀਡੀਓ ਵਧੀਆ ਲੱਗੀ ਤੈਨੂੰ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਜੀ।